ਤਦਨਤਾਰ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ ਕਾਲੀ ਦਲ ਦੇ ਦਾਹੀਂ ਕਾਲੀ ਦਲ ਜਿਹੜਾ ਸੁਖਵੀਰ ਦਾ ਕਾਲੀ ਦਲ ਬਹੁਤ ਕਾਲੀ ਦਲ ਨੇ ਪੰਜਾਬ 'ਚ ਕਾਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਹੈ ਉਹ ਨਾ ਕਦੀ ਦੁਬਾਰਾ ਉਹਨਾਂ ਦੀ ਹੋਂਦ ਪੰਜਾਬ 'ਚ ਬਣੂਗੀ ਕਾਲੀ ਦਲ ਨੇ ਗੈਕਸਟਰ ਦਾ ਆਸਰਾ ਲਿਆ ਤੇ ਗੈਕਸਟਰ ਨੇ ਕਾਲੀ ਦਲ ਦਾ ਆਸਰਾ ਲਿਆ ਦੋਵਾਂ ਨੇ ਆਸਰਾ ਲੈ ਕੇ ਕਿਉਂਕਿ ਕਾਲੀ ਦਲ ਕੋ ਕੁਝ ਨਹੀਂ ਹੈ ਕੱਲੀਦਾਲ ਕਹਿੰਦਾ ਕਿ ਪੰਜਾਬ ਦੇ ਵਿੱਚ ਮੈਂ ਗੈਕਸਟਰਾਂ ਦੇ ਵਾਂਗ ਦੁਬਾਰਾ ਆਪਣੇ ਪੈਰ ਲਾਵਾਂ ਇਹ ਨਾ ਸੰਭਵ ਆ ਤੇ ਨਾ ਕਹਿੰਦੇ ਹੋਣੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ ਸਾ ਜੇ ਕੋਈ ਚਾਹੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਕਸਟਰਾਂ ਦੇ ਵਾਂਗ ਦੁਬਾਰਾ ਤਿਆਰ ਕਰੀਏ ਨਾ ਪੰਜਾਬ ਦੇ ਲੋਕ ਕਰ ਦੇਣਗੇ ਤੇ ਨਾ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਦਾ ਭਗਵੰਸੇ ਮਾਨ ਦੀ ਸਰਕਾਰ ਕਰ ਦਊਗੀ ਬੜਾ ਬਹਾਵ ਪੰਜਮ ਪੀੜੀ ਗਸਤਾਦੀ ਦੇ ਉੱਤੇ ਉਹ ਮੈਂ ਕਹੀ ਇਹਦਾ ਬੜਾ ਹਵਾਨ ਹੁੰਦਾ ਸਿਆਸੀ ਤੌਰ ਤੇ ਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ ਉਹ ਕੰਟੈਂਪਰੀ ਦੁਆ ਇਹ ਤਾਂ ਕਹਿੰਦੇ ਆ ਇੱਕ ਤਦਵੀ ਫੌਜੀ ਦੀ ਬੇਟੀ ਆ ਜੀ ਪਰ ਇਹ ਵੀ ਕਹਿੰਦੇ ਕਿ ਉਹ ਇੱਕ ਗੈਂਗਸਟਰ ਦੀ ਪਤਨੀ ਹੈ ਇਹ ਦੀ ਸਰ ਦੱਸਦੇ ਕਿ ਉਹ ਕਿੱਦਾਂ ਆਈ ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ ਕਿਹੜੇ 에어ਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ ਉਹਨੇ ਕਿਸ ਢੰਗ ਨਾਲ ਪ੍ਰਸਾਦ ਕੀਤਾ ਕਿਸੇ ਨੂੰ ਨਹੀਂ ਪਤਾ ਜੇ ਪਤਾ ਤੇ ਸਰਬੀਰ ਥੋੜੀ ਪੰਜਾਬ ਦੇ ਲੋਕਾਂ ਨੂੰ ਦੱਸ ਦੇ ਇੱਕ ਗੈਂਗਸਟਰ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ ਕਿੱਦਾਂ ਆ ਕੇ ਤਰਤਾਰ ਦੇ ਹਲਕੇ ਦੇ ਵਿੱਚ دہشت ਦਾ ਮਾਹੌਲ ਕਲੈਕਟ ਕੀਤਾ ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੂਲ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ ਤਾਂ ਮੁਕਵਦੀ ਸੀਗੀ ਕਿ ਵੋਟਾਂ ਦਾ ਪਾਈ ਤੇ ਕੀ ਹੰਗਦਾ ਹੋਊਗਾ ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ ਜਦੋਂ ਕਾਲੀ ਦਲ ਭਾਜਪੀ ਦਾ ਦਸਾ ਸਾਲ ਰਾਜ ਆ ਇਹ ਉਦੋਂ ਸ਼ੁਰੂ ਹੋਈ ਹੈ ਇਹ ਗੈਂਗਸਟਰਾਂ ਦੀ ਪੋਲਿਟਿਕਸ ਹੈ ਅੱਜ ਜਿੱਥੇ ਆਪਾਂ ਬੈਠੇ ਆਂ ਤੇ ਨੇੜੇ ਪਤਲੀ ਕਾ ਚੌਕ ਆ ਜਿੱਥੇ ਮਜੀਠੀਆ ਦੇ ਗੈਂਗਸਟਰਾਂ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਗੋਲੀਆਂ ਨਾਲ ਭੰਨ ਦਿੱਤਾ ਸੀਗਾ ਕੱਲੇ ਭੰਨ ਕੇ ਨਹੀਂ ਗਏ ਮਜੀਠੀਆ ਦੇ ਨਾ ਦੇ ਮਾਰ ਕੇ ਗਏ ਹੋ ਕਿੱਦਾਂ ਨਾਬਾ ਜੇਲ ਬਰੇਕਾਂਡ ਹੋਇਆ ਕਿੱਦਾਂ ਪਤਾ ਨਹੀਂ ਕਿੰਨੇ ਕਾਂਡ ਜਿਹੜੇ 10 ਸਾਲ ਦੇ ਵਿੱਚ ਹੋਏ ਦਸ ਸਾਲ ਦੇ ਵਿੱਚ ਕਿੰਨੇ ਗੈਂਗਸਟਰਾਂ ਨੂੰ ਪੱਠੇ ਪਾਏ ਗਏ ਕਾਲੀ ਦਲ ਅਲਾਵਾ ਤੇ ਬੀਜੇਪੀ ਵੱਲੋਂ ਉਹ ਦੱਸ ਸਰ ਇਹ ਗੱਲਾਂ ਕਰ ਦੇ ਅੱਜ ਇਹ ਕਿੰਨੇ ਆ ਤਿਆਂ ਭੈਣਾਂ ਦਾ ਸਵਾਲ ਹੈ ਹਾਂ ਤਿਆਂ ਭੈਣਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ ਤਿਆਂ ਭੈਣਾਂ ਦੀ ਇਤ ਕਿੱਦਾਂ ਕਰਦੀਆਂ ਸਪੱਸ਼ਟ ਕਿੱਦਾਂ ਕਰਦੀਆਂ ਇਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ ਇਨਾਂ ਕੋਲ ਕੋਈ ਜ਼ਿਆਦਾ ਸਰਟੀਫਿਕੇਟ ਨਹੀਂ ਗੇ ਪਸ ਸਵਾਲ ਇਹ ਦੀ ਹੈ ਸਰ ਸਵਾਲ ਇਹ ਆ ਕਿ ਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫੇਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ ਜਿਹੜੀ ਨਹੀਂ ਹੋਣ ਦਿੱਤੀ ਜਾਊਗੀ ਭਾਵੇਂ ਜੋ ਮਰਜ਼ੀ ਹੋ ਜਾਵੇ ਨਹੀਂ ਹੋਣ ਦਿਆਂਗੇ ਇਦਾਂ ਤਹਾਡਾ ਤੇ ਤਜਰਬਾ ਹੋ ਗਿਆ ਤਰ ਤਾ ਤੁਸੀਂ ਯਾਰ ਟਿਕਟਾਂ ਦੇਮ ਤੇ ਉੱਤਰ ਆਇਓ ਤੁਹਾਡੇ ਜੇ ਨਹੀਂ ਹਿੰਮਤ ਨਹੀਂ ਬੋਲੋ ਅਸੀਂ ਗੈਕਸਰ ਦੀ ਸੱਸ ਨੂੰ ਟਿਕਟ ਦਿੱਤੀ ਆ ਕਿਉਂ ਨਹੀਂ ਬੋਲਦੇ ਕੰਚਨਪ੍ਰੀਤ ਗੈਕਸਰ ਦੀ ਪਤਨੀ ਆ ਤੁਹਾਡੇ 'ਚੇ ਹਿੰਮਤ ਨਹੀਂ ਬੋਲੋ ਜੋ ਗੈਕਸਰ ਦੀ ਪਤਨੀ ਰਹਿ ਗਈ ਤਾਂ ਕੀ ਕਹਿਦੀ ਤੀ ਪਾਣ ਦੀ ਲਾਉਗੀ ਉਹ ਤੁਸੀਂ ਕਿਦਾਂ ਲੋਕ ਦੇ ਫਿਰਦੇ ਹੋ ਯਾਰ ਡਟ ਕੇ ਕਹੋ ਡਟ ਕੇ ਕਹੋ ਕਿ ਅਸੀਂ ਗੈਸਟਰਾਂ ਦੇ ਨਾਲ ਪੋਲਿਟਿਕਸ ਕਰਨੀ ਆ ਡਟ ਕੇ ਕਹੋ ਕਿ ਸਾਡੇ ਪੱਲੇ ਕੋਈ ਨਹੀਂ ਸਿਆਸੀ ਤਾਕਤ ਤੇ ਸਿਆਸੀ ਤਾਕਤ ਤੇ ਸਾਡੀ ਜ਼ਮੀਨ ਧਾਰਮਿਕ ਤਾਕਤ ਤੇ ਸਿਆਸੀ ਤਾਕਤ ਤੇ ਖਤਮ ਹੋ ਚੁੱਕੀ ਆ ਅਸੀਂ ਦੁਬਾਰਾ ਉਹੀ ਰਾਹ ਚੜਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ ਪਾਦੇ ਸਾਲ ਬਹੁਤ ਔਖਾ ਹੈ ਇਹ ਰਾਹ ਦੀ ਚੜ੍ਹ ਦੇਵਾਂਗੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ ਆ ਮੇਰੇ ਕੋਲ ਪੇਪਰ ਪਏ ਆ 13 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਬੱਥੇਆ ਉਸ ਬੰਦੇ ਦੇ ਉੱਤੇ ਗੈਸਟਰ ਦੇ ਉੱਤੇ ਜੀ ਦੀ ਪਤਾ ਨਹੀਂ ਕੀ ਨਾ ਇਹਦਾ ਅਮਰਤ ਬਾਦ ਸਿੰਘ ਬਾਟ ਸਭ ਨੂੰ ਪਤਾ ਮੈਨੂੰ ਕਿ ਦਸਦੀ ਲੋੜ ਹੈ ਕੋਈ ਆ ਮੇਰੇ ਕੋਲ ਸਭ ਹਰ ਐਫ ਆਰ ਦੀ ਨੰਬਰ ਹੈ ਮੇਰੇ ਕੋਲ ਡੇਟ ਹੈ ਕਤਲਾਂ ਦੇ ਬੱਥੇਆ ਜਾਂ 307 ਦੇ ਬੱਥੇਆ ਲੁੱਟਾਂ ਖੋਹਾਂ ਦੇ ਬੱਥੇਆ ਕੀ ਚਾਉਂਦੇ ਆਪਾਂ ਕਾਲੀ ਗੱਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੜਦਗੇ ਉਹਨਾਂ ਦੇ ਘਾੜੀ ਪੰਜਾਬ ਨੂੰ ਦੁਬਾਰਾ ਉੱਥੇ ਤੱਕ ਦੀਏ ਇਹ ਜਾਤ ਨਹੀਂ ਦੇਵਾਂਗੇ ਸਰ ਭਾਵੇਂ ਜੋ ਮਰਜ਼ੀ ਹੋਵੇ ਅਸੀਂ ਡੈਕਸਟਾਵੇਂ ਦਾ ਪੋਲਟਿਕਸ ਉਹ ਦੀ ਹੋਣ ਦੇਵਾਂਗੇ ਭਾਵੇਂ ਜੋ ਮਰਜ਼ੀ ਹੋਵੇ ਹਾਲੇ ਮੈਂ ਕੰਚਨਪੀਰ ਵਾਲੇ ਬਹੁਤ ਕੁਝ ਕਹਿਣਾ ਚਾਹੁੰਦਾ ਪਰ ਮੈਂ ਬਿੰਦੂ ਪਤਾ ਕਲ ਦਿਓ ਪੁਲਿਸ ਆਸਤੇ ਵਿੱਚ ਨੇ ਕੋਰਟ ਦੇ ਵਿੱਚ ਅੱਜ ਅਮਾਨ ਲਈ ਜਾਣਗੇ ਤੁਹਾਡੇ ਕੋਲ ਸਭ ਚੀਜ਼ਾਂ ਆ ਜਾਣਗੀਆਂ ਪੁਲਿਸ ਵਾਲੇ ਵੀ ਤੁਹਾਨੂੰ ਦੱਸਣਗੇ ਯੋ ਲੋਕੋਰਟੇ ਉਹਨਾਂ ਨੂੰ ਪੇਸ਼ ਕਰਨਗੇ ਕੀ ਕੀ ਉਹਨਾਂ ਦੇ ਦੋਸ਼ ਨੇ ਬਸ ਮੇਰਾ ਤਾਂ ਸਵਾਲ ਹੈ ਸਰ ਕਿ ਪੰਜਾਬ ਕਾਲੀ ਦੀ ਦਲ ਚਾਹੁੰਦਾ ਹੈ ਕਿ ਗੈਂਗਸਟਰ ਵੇ ਭਾਈ ਉਹ ਆਪਣੀ ਖਤਮ ਹੋਈ ਸਿਆਸੀ ਜ਼ਮੀਨ ਮੁੜ ਕੇ ਪੰਜਾਬ ਤੇ ਆਪ ਕੰਮਾ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਮਜੂਦ ਹੈ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੀ ਪੋਲਟਿਕਸ ਦੇ ਵਿੱਚ ਇੱਕੋ ਜਿਹਾ ਹੋਵੇ ਕੋਈ ਪੰਜਾਬੀ ਨਹੀਂ ਚਾਹੁੰਦਾ ਸਾਹਿਬ ਜਿਹੜੇ ਲੋਕਾਂ ਦੇ ਅੱਗੇ ਪੰਜਾਬ ਦਾ ਕਾਲਾ ਦੌਰ ਦੇਖਿਆ ਕੋਈ ਬੰਦਾ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਫੇਰ ਕਤਲੋਗਾਂਦ ਸ਼ੁਰੂ ਹੋਵੇ ਕੋਈ ਬੰਦਾ ਨਹੀਂ ਚਾਹੁੰਦਾ ਕਿ ਕੋਈ ਕਿਸ ਨੂੰ ਡਰਾਇਆ ਜਾਵੇ ਧਮਕਾਇਆ ਜਾਵੇ ਕਤਲ ਕੀਤਾ ਜਾਵੇ ਤੁਸੀਂ ਯਾਦ ਵੋਟਾਂ ਦੀ ਪਹਿਲਾਂ ਵੀ ਵੋਟਾਂ ਵਾਸਤੇ ਮਰਜੀਬ ਦੇ ਵੜਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਹੜੇ ਰਾਹ ਤੋਰਿਆ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਤੂੰ ਆ ਪੋਲਿਟਿਕਸ ਕੀਤੀ ਐ ਹੁਣ ਤੂੰ ਹੀ ਦਵਾਣਾ ਚਾਹੁੰਦੇ ਹੋ ਇਹ ਨਹੀਂ ਸਰ ਹੋਏਗਾ ਗੈਂਗਸਟਰ ਪੰਜਾਬ ਦੀ ਪੋਲਿਟਿਕਸ ਵਿੱਚ ਦਖਲ ਨਹੀਂ ਦੇ ਸਕਣਗੇ ਨਾਂ ਦੇਣ ਦਿੱਤਾ ਜਾਏਗਾ ਔਰ ਕੰਚਨਪ੍ਰੀਤ ਇੱਕ ਤਾਮਕ ਤਦਮੀ ਫੌਜੀ ਦੀ ਬੇਟੀ ਹਾਂ ਬੇਟੀ ਮੈਂ ਕਹਿੰਦਾ ਬੇਟੀਆਂ ਪਰ ਨਾਲ ਇਹ ਕਿਉਂ ਨਹੀਂ ਕਹਿੰਦੇ ਤੁਸੀਂ ਕਿ ਇੱਕ ਨਾਮੀ ਇੱਕ ਵੱਡੇ ਕੈਕਸਟਰ ਦੀ ਪਤਨੀ ਹੈ ਇਹ ਕਿਉਂ ਦੀ ਕਹਿੰਦੇ ਜੀ ਦੱਸੋ ਪੰਜਾਬ ਦੇ ਲੋਕਾਂ ਨੂੰ ਅਹ ਕਵਰ ਕੈਂਡੀਡੇਟ ਸੀਗੀ ਉਹ ਆਪਣੇ ਮਾਤਾ ਜੀ ਦੀ 27 ਜੋ ਕੈਂਡੀਡੇਟ ਬਣ ਜੂਗੀ ਜਿਹੜੇ ਉਹ ਪੇਪਰ ਦਾਖਲ ਕਰਦੀ ਆ ਉੱਥੇ ਵੀ ਕਿਤੇ ਆਪਣੇ ਪਤੀ ਦਾ ਨਾਮ ਨਹੀਂ ਦੱਸਦੀ ਆਪਣੇ ਬੇਟੇ ਦਾ ਨਾਮਾਂ ਦੀ ਕਿਤੇ ਦੱਸਦੀ ਬਹੁਤ ਚੀਜ਼ਾਂ ਤੁਹਾਡੇ ਘਰ ਹੀ ਆਉਣ ਗਿਆ ਉਹ ਕਿੱਧਰ ਦੀ ਆਈ ਸੀਗੀ ਕਿੱਧਰ ਦੀ ਵਾਪਸ ਚਲੀ ਸੀਗੀ ਕਿੱਦਾਂ ਇਹ ਮਿਕਦੇਸ਼ਨ ਕਿੱਥੋਂ ਹੋਈ ਉਹਦੀ ਸਭ ਇਹ ਚੀਜ਼ਾਂ ਕੋਈ ਲੁਕੀਆਂ ਨਹੀਂ ਰਹਿੰਦੀਆਂ ਸਰ ਜੀ ਕੱਲੀ ਦਲ ਬਦਲ ਨੂੰ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ ਨਾ ਇਹ ਲੁਕੀਆਂ ਜਿਨ੍ਹਾਂ ਦੇ ਉੱਥੇ ਮਰ ਗਏ ਪੁੱਤ ਜਿਨ੍ਹਾਂ ਨੂੰ ਦਬਕਾਇਆ ਜਾਂਦਾ ਧਮਕਾਇਆ ਜਾਂਦਾ ਜਿਨ੍ਹਾਂ ਦੇ ਕੰਨਾਂ ਨੂੰ ਫੋਨ ਲਾ ਕੇ ਵੋਟਾਂ ਲਈਆਂ ਗਈਆਂ ਇਹ ਸਭ ਪੰਜਾਬ ਦੀ ਧਰਤੀ ਤੇ ਹੋਇਆ ਤੇ ਅਸੀਂ ਇਹ ਹੋਣ ਨਹੀਂ ਦਾਂਗੇ ਸਦਾ ਭਗਵਾਨ ਸ੍ਰੀ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਹੀਂ ਹੋਣ ਦਿੱਤਾ ਜਾਊਗਾ ਭਾਵੇਂ ਜੋ ਮਰਜ਼ੀ ਹੋ ਜੇ ਉਹ ਕਿਸੇ ਨੂੰ ਵੀ ਇਹ ਆਜ਼ਾਦਤ ਜੜੀ ਆ ਨਹੀਂ ਨਹੀਂ ਦਿੱਤੀ ਜਾਊਗੀ ਇਹ ਤਾਂ ਜਦ ਬੜਾ ਸੁੱਖਾ ਜਾਂ ਤੰਗ ਬੰਦਾ ਬਾਹਰ ਬੈਠਾ ਕਤਲਾ ਕੀਤੇ ਆ ਇੱਥੇ ਆਪਣੇ ਜੀਆ ਨੂੰ ਭੇਜ ਦੋ ਚੁੱਕ ਕੇ ਫੋਨ ਕੇ ਦੀ ਕਿਸ ਦੇ ਕੰਨ ਨੂੰ ਲਾ ਦੋ ਕਿਸ ਦੇ ਕੰਨ ਨੂੰ ਲਾ ਦੋ ਇਹ ਤਾਂ ਬੜਾ ਸੁੱਖਾ ਕੰਮ ਲੱਗਦਾ ਸੁਖਵੀਰ ਨੂੰ ਇੰਨਾ ਹੀ ਚਾਹਿਆ ਦਾ ਜੇਲ੍ਹ ਚ ਕਿੰਨੇ ਬੈਠੇ ਆ ਖਿਲਾਰੇ ਉਹਨਾਂ ਦੇ ਵੀ ਸਤਾਈ ਚੌੜੀ ਕੈਂਡੀਡੇਟ ਦੇ ਲੱਪਣਾ ਕੋਈ ਨਹੀਂ ਫਤੋ ਹੀ ਤੱਕ ਪੰਥਕ ਸੀਟ ਆ ਜੀ ਤਰ ਤਰ ਮਜੀਠੇ ਤੋਂ ਦੂਜੇ ਕੈਂਡੀਡੇਟ ਖੜੀ ਕੈਂਡੀਡੇਟ ਤੁਹਾਨੂੰ ਮਿਲਿਆ ਕੋਈ ਨਹੀਂ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਰ ਨਹੀਂ ਜਾਜ ਦਿੱਤੀ ਜੋਗੀ ਪੰਜਾਬ ਦੇ ਵਿੱਚ ਗੈਕਸਲਵਾਦ ਨੂੰ ਦੁਬਾਰਾ ਨਹੀਂ ਮਤਲਬ ਜਿਹੜਾ ਉੱਗਣ ਦਿੱਤਾ ਜਾਊਗਾ ਦੁਬਾਰਾ ਨਹੀਂ ਉੱਠਣ ਦਿੱਤਾ ਜਾਊਗਾ ਜਿਹੜਾ ਵੀ ਬੰਦਾ ਕਤਲਾਂ ਦੀ ਪੋਲਿਟਿਕਸ ਕਰੂਗਾ ਜਿਹੜਾ ਬੰਦਾ ਲੁੱਟਾਂ ਖਵਾ ਦੀ ਪੋਲਿਟਿਕਸ ਕਰੂਗਾ ਜਿਹੜੀ ਵੀ ਪਾਰਟੀ ਉਹਨਾਂ ਨੂੰ ਸ਼ਾਵਨ ਬੇਉਗੀ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਭਾਵੇਂ ਜੋ ਮਰਜ਼ੀ ਹੋ ਜੇ ਮੈਂ ਤੁਹਾਡੇ ਲਈ ਇਹ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਲੋਕ ਕੱਲ੍ਹ ਦੇ ਪੁੱਛੀ ਜਾਂਦੇ ਸੀਗੇ ਤੁਹਾਨੂੰ ਪੁਲਿਸ ਨੇ ਬਹੁਤ ਚੀਜ਼ਾਂ ਦੱਸਣੀਆਂ ਤੁਸੀਂ ਐਫ ਆਈ ਆਰ ਦਾ ਜੇ ਇਹ ਨੋਟ ਕਰਦੀਆਂ ਉਹ ਵੀ ਮੈਂ ਤੁਹਾਨੂੰ ਕਲਾਸ ਸਕਦਾ ਕਿ ਕਿਹੜੀ ਕਿਹੜੀ ਡੇਟ ਤੇ ਕਿਹੜੀ ਕਿਹੜੀ ਐਫ ਆਈ ਆਰ ਹੋਈ ਹੈ ਆ ਮੇਰੇ ਕੋਲ ਕਾਰਡ ਆ ਸਾਰਾ ਐਫ ਆਈ ਆਰ ਨੰਬਰ 45 ਆ 6723 ਨੂੰ ਹੋਈ ਹੈ ਐਫ ਆਈ ਆਰ ਨੰਬਰ 52 49215 ਨੂੰ ਹੋਈ ਹੈ ਐਫ ਆਈ ਆਰ ਨੰਬਰ 71 ਤੇ ਮਿਮਾ 216 ਨੂੰ ਹੋਈ ਆ ਐਫ ਆਈ ਆਰ ਨੰਬਰ 9979 314 17 ਨੂੰ ਕਲੰਡੇ ਥਾਣੇ 'ਚ ਹੋਈ ਆ ਐਫ ਆਈ ਆਰ ਨੰਬਰ 46 214 227 ਨੂੰ ਕਲੰਡੇ 'ਚ ਹੋਈ ਆ ਐਫ ਆਈ ਆਰ ਨੰਬਰ 8 281 218 ਚਬਾਲ ਥਾਣੇ 'ਚ ਹੋਈ ਆ ਐਫ ਆਈ ਆਰ ਨੰਬਰ 66 253 219 ਨੂੰ ਚਾਟੀਵਨ ਥਾਣੇ 'ਚ ਹੋਈ ਆ ਐਫ ਆਈ ਆਰ 27 662 219 ਨੂੰ ਛਾਦੇ ਥਾਣੇ ਦੇ 'ਚ ਹੋਈ ਆ ਸਰ ਐਫ ਆਈ ਆਰ ਨੰਬਰ 92 218219 ਨੂੰ ਚਬਾਲ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ ਕਿਹਾ ਸੀ 5 ਬਾਲਾ 219 ਨੂੰ ਸਰ ਥਾਣਾ ਸਦਾਇਮਾਨ ਖਾਨ ਚ ਹੋਈ ਹੈ ਐਫ ਆਈ ਆਰ ਨੰਬਰ 331 ਜੀਰੋ 9220 ਨੂੰ ਚਬਾਲ ਥਾਣੇ ਚ ਹੋਈ ਹੈ ਐਫ ਆਈ ਆਰ ਨੰਬਰ 18220 ਨੂੰ ਚਬਾਲ ਥਾਣੇ ਚ ਦਜ ਹੋਈ ਹੈ ਐਫ ਆਈ ਆਰ ਨੰਬਰ 116 159222 ਨੂੰ ਜਿਹੜਾ ਪੀ ਐਸ ਸਦਕ ਅਾਜ ਪੂਰਾ ਥਾਣੇ ਦੇ ਵਿੱਚ ਹੋਈ ਐ ਪਟਿਆਲੇ ਐਫ ਆਈ ਆਰ ਨੰਬਰ 88 7281 ਸਦਾਇਮਾਨਤ ਖਾਨ ਦੇ ਵਿੱਚ ਹੋਈ ਐ ਐਫ ਆਈ ਆਰ ਨੰਬਰ 18 292121 ਇਹ ਅਮਸਰ ਸ਼ਹਿਰ ਦੇ ਵਿੱਚ ਹੋਈ ਐ ਐਫ ਆਈ ਆਰ ਨੰਬਰ 103 291221 ਸਦਾਇਮਾਨਤ ਖਾਨਾ ਥਾਣੇ ਚ ਹੋਈ ਐ ਐਫ ਆਈ ਆਰ ਨੰਬਰ 4 1421224 ਚਬਾਲ ਥਾਣੇ ਦੇ ਵਿੱਚ ਹੋਈ ਐ ਐਫ ਆਈ ਆਰ ਨੰਬਰ 68 15/24 ਚਬਾਲ ਥਾਣੇ ਦੇ ਵਿੱਚ ਹੋਈ ਹੈ ਸਰ ਐਫਆਈਆਰ ਨੰਬਰ 232 28 12 24 ਚਬਾਲ ਤਰਤਾਰ ਚ ਹੋਈ ਹੈ ਐਫਆਈਆਰ ਨੰਬਰ 233 17 11 2024 ਚਬਾਲ ਚ ਹੋਈ ਹੈ ਐਫਆਈਆਰ ਨੰਬਰ 240 23 10 2025 ਦੀ ਹੋਈ ਹੈ ਐਫਆਈਆਰ ਨੰਬਰ 208 11 11 2025 ਦੀ ਹੋਈ ਹੈ ਐਫਆਈਆਰ 210 ਜਗਾ ਜਗਾ 25 ਚਬਾਲ ਥਾਣੇ ਦੇ ਵਿੱਚ ਹੋਈ ਹੈ ਉਸ ਸਾ ਇਹ ਜਿਹੜੀ ਐਫ ਆਈ ਆਰ 79 ਹੈ ਇਹ 2881 ਨੂੰ ਵੀ ਹੋਈ ਹੈ ਕਿੰਨੀਆਂ ਕਿ ਮੈਂ ਤੁਹਾਨੂੰ ਦੱਸ ਸਕਦਾ ਕਿ ਇਹ ਘਟੋ ਘਟ ਬਲਦ ਜੇੜਿਆ ਸਰ ਇਹ 30 ਲੱਖ ਲਗਭਗ ਐਫ ਆਈ ਆਰਾਂ ਦੱਜ ਹੋਈਆਂ 30 ਦੇ ਕਰੀਬ ਉਹ 30 ਦੇ ਕਰੀਬ ਬੰਦੇ ਦੇ ਖਿਲਾਫ ਪੁੱਛੇ ਦੱਜ ਹੋਏ ਇਹਨਾਂ ਦੇ ਕੁਝ ਹੋ ਸਕਦਾ ਬੜੀ ਹੋ ਗਿਓਣ ਕਿਉਂਕਿ ਲੋਕਾਂ ਨੂੰ ਡਰਾ ਦਿੰਦੇ ਗਵਾਹੀਆਂ ਦੇਂਦੀ ਜਾਨ ਦੇਂਦੇ ਪਾਦੇਰੇ ਪੱਤ ਦੇ ਪੱਤੇ ਦਾ ਤੇ ਮਤਾਨੂੰ ਹੋਦਾ ਸੀ ਆਪਾ ਕੀ ਚਾਉਂਦੇ ਆ ਪੰਜਾਬ ਨੂੰ ਵਿਰਵਾਦ ਕਰਨਾ ਚਾਉਂਦੇ ਆ ਆਪਾ ਪੰਜਾਬ ਦਾ ਸਤਿਆਨਾਸ਼ ਕਰਨਾ ਚਾਉਂਦੇ ਆ ਇਹ ਆਜ਼ਾਦੀ ਦੇ ਦਿੱਤੀ ਜਾਊਗੀ ਸੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਇਹ ਇੰਨਾ ਛੋਟਾ ਮਾਮਲਾ ਨਹੀਂਗਾ ਨਾ ਕੋਈ ਉਹ ਧੀਰਾ ਦਾ ਮਾਵਾ ਵਾਲਾ ਮਸਲਾ ਨਹੀਂਗਾ ਇਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨਾਲ ਜੁੜਿਆ ਮਸਲਾ ਇਹ ਪੰਜਾਬ ਦੇ ਇੱਕ ਗੈਕਸਰ ਦੀ ਪਤਨੀ ਨਾਲ ਜੁੜਿਆ ਮਸਲਾ ਮੈਂ ਇਸ ਕਰਕੇ ਤੁਹਾਨੂੰ ਸੱਦਿਆ। ਸਭ ਤਾਂ ਇੱਕ ਦੀ ਗੱਲ ਕਹਿਣ ਦੀ ਹੋਰ ਗੱਲ ਤੁਸੀਂ ਅਮਰਪਾਲ ਦੀ ਗੱਲ ਕਰ ਰਹੇ ਵੈਸੇ ਤਾਲੀਵਾਲ ਸਾਹਿਬ ਚਲੋ ਗੈਂਗਸਟਰ ਦਾ ਬੜਾ ਸੀਰੀਅਸ ਇਸ਼ੂ ਆ ਪਰ ਬਹੁਤ ਸਾਰੇ ਗੈਂਗਸਟਰ ਵੈਸੇ ਵੀ ਪੰਜਾਬ ਤੋਂ ਬਾਹਰ ਬੈਠੇ ਚਲੋ ਇਹ ਤੇ ਕਾਲੀ ਤਾਲਵੰਦ ਦਾ ਐਕਚੁਅਲੀ ਬਾਕੀ ਜਿਹੜੇ ਗੈਂਗਸਟਰ ਨੇ ਕੀ ਸਰਕਾਰ ਉਹਨਾਂ ਪ੍ਰਤੀ ਵੀ ਇੰਨਾ ਹੀ ਸੀਰੀਅਸ ਹੈ ਜਿਹੜੇ ਸ਼ਰਿਆਮ ਥ੍ਰੈਟ ਦੇ ਰਹੇ ਨੇ ਸ਼ਰਿਆਮ ਸ਼ਹਿਰ ਪੰਜਾਬ ਦਾ ਮਹੌਲ ਬਿਲਕੁਲ ਸਿੱਧੇ ਸਿਆ ਪੰਜਾਬ ਦੇ ਵਿੱਚ ਕਿਸੇ ਗੈਂਗਸਟਰ ਨੂੰ ਨਾ ਥ੍ਰੈਟ ਕਰ ਦਿੱਤਾ ਜਾਊਗਾ ਨਾ ਕੇਸ ਤੇ ਮੁਲਾਕਾਤ ਦਿੱਤਾ ਜਾਊਗਾ ਨਾ ਕੇਸ ਨੂੰ ਕਤਲ ਕਰ ਦਿੱਤਾ ਜਾਊਗਾ ਜਿਹੜਾ ਵੀ ਕਹੂਗਾ ਉਹਦਾ ਜਵਾਬ ਜਿੱਦਾਂ ਪੁਲਸ ਦੇ ਰਹੀ ਆ ਪੰਜਾਬ ਦੀ ਪੁਲਸ ਸਾਡੀ ਬੜੀ ਬਹਾਦਰ ਪੁਲਸ ਹੈ ਉਹਨੇ ਕਈ ਲੜਗੀਆਂ ਲੜੀਆਂ ਇਹ ਵੀ ਲੜਾਈ ਲਾੜੀ ਆ ਕਿਸੇ ਵੀ ਗੈਕਸ ਨੂੰ ਪੰਜਾਬ ਦੇ ਵਿੱਚ ਆਜ਼ਾਦੀ ਨੀ ਦਵਾਂਗੇ ਕਿਉਂਕਿ ਪੰਜਾਬ ਦੇ ਤਮਨ ਕਾਨੂੰਨ ਦੀ ਸਿਦੇ ਦੀ ਖਾਫ ਕਰਦੇ। ਕਹਿੰਦੇ ਕੱਲ ਤੇਰਾ ਪਰਚਾ ਦਰਜ ਹੋਇਆ ਉਹ ਝੂਠਾ ਪਰਚਾ ਦਰਜ ਹੋਇਆ ਬਾਈ ਨੇਮ ਪਰਚਾ ਨਹੀਂ ਗਾਜੀ ਉਹ ਨਜ਼ਾਇਜ਼ ਕੀਤੀ ਗਈ। ਆ ਪੱਤੇ ਝੂਠੇ ਆ ਕਿ ਸੱਚੇ ਆ ਦੱਸ। 11 ਰੁਪਏ ਦੀ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਹੋਈ ਹੈ ਉਹ ਜਾਤੀ ਵਿਅਕਤੀ ਦੇ ਖਾਫ ਹੋਈ ਸੀ ਜਦੋਂ ਜਦੋਂ ਸਰ ਜਦੋਂ ਤੁਹਾਨੂੰ ਪੁਲਿਸ ਜਿਹੜੀ ਇਹਦੇ ਬਾਰੇ ਵਿੱਚ ਉਹਨਾਂ ਨੂੰ ਪੇਸ਼ ਕਰਨ ਤੋਂ ਬਾਅਦ ਜਾਣਕਾਰੀ ਦੇਊਗੀ। ਆ ਨੋ ਦੱਸੂਗੀ ਕਿ ਝੂਠਾ ਹੋਇਆ ਕਿ ਸੱਚਾ ਹੋਇਆ ਮਿਰਸਾਦ ਮਲਟੋਆ ਕਹਿ ਰਹੀ ਕਿ 2027 ਚ ਐਮਐਲਏ ਬਣ ਕੇ ਪੱਕੀ ਹੋਣ ਰਹੇ ਕੰਚਲ ਬੈਖਿਆ ਉਹ ਤੇ ਸਾਰੇ ਪੰਜਾਬ ਚ ਜਿੱਦੇ ਅੰਦਰ ਬੈਠੇ ਗੈਂਗਸਟਰ ਆ ਜਾਂ ਬਾਹਰ ਬੈਠੇ ਆ ਅਕਾਲੀ ਦਲ ਕੋ ਤੇ ਕੋ ਬੰਦਾ ਨਹੀਂ ਆਗਾ ਉਹ ਲੈ ਉਹ ਪਤਾ ਲੱਗ ਜੂ ਪੰਜਾਬ ਦੇ ਲੋਕ ਵੋਟਾਂ ਪਾਉਂਦੇ ਕਿ ਪਾਉਂਦੇ ਲੈ ਉਡੀਕ ਮਲਟੋਆ ਹੋਣਾ ਥੋੜਾ ਬਲਾਉਣ ਦਾ ਅਕਾਲੀ ਦਲ ਨੇ ਕਿਹਾ ਝੂਠੇ ਕੇਸ ਚ ਫਸਾ ਕੇ ਦੁਬਾਰਾ ਅੰਦਰ ਭੇਜਣ ਦੀ ਪਿਆਰੀ ਹੈ ਸਰ ਕਿਸੇ ਤੇ ਵੀ ਝੂਠਾ ਕੇਸ ਦਾ ਦੰਦ ਕੀਤਾ ਗਿਆ ਨਾ ਦੰਦ ਕਰਾਂਗੇ ਪਰ ਜਿਹੜਾ ਬੰਦਾ ਕਾਨੂੰਨ ਤੋੜੂਗਾ ਜਿਹੜਾ ਬੰਦਾ ਲੋਕਾਂ ਨੂੰ ਤਮਕਾਊਗਾ ਡਰਾਊਗਾ ਡਰਾ ਕੇ ਵੋਟਾਂ ਪਾਊਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਭਾਵੇਂ ਜੀ ਪੰਜਾਬੀ ਪਾਰਟੀ ਦਾ